ਇੱਕ ਅੰਕਲ ਉਹ ਵੀ ਦੇਖਣਗੇ।
ਚਲੋ ਆ ਜਾ ਨੀ ਕੁੜੀਏ।
ਹਾਂਜੀ ਮੰਮੀ ਜੀ।
ਬਸ ਹੁਣ ਸੀਲਿੰਗ ਦਾ ਹੀ ਕੰਮ ਰਹਿ ਗਿਆ ਆ, ਬਾਕੀ ਤੇ ਕੰਮ ਤਕਰੀਬਨ ਕੰਪਲੀਟ ਹੀ ਆ।
ਹੂੰ ਹੂੰ।
ਪੰਦਰਾਂ ਕੁ ਦਿਨ ਦਾ ਹੋਰ ਕੰਮ ਰਹਿ ਗਿਆ ਆ।
ਅੱਛਾ।
ਤੇ ਉਸ ਤੋਂ ਬਾਅਦ ਫਿਰ ਲੱਕੜ ਵਾਲੇ ਨੇ ਆ ਜਾਣਾ ਆ।
ਤੇ ਲੱਕੜ ਵਾਲੇ ਦਾ ਕੀ ਬਣਿਆ?
ਉਹੀ ਤੇ ਗੱਲ ਕਰਦੀ ਆ ਵੀ ਲੱਕੜ ਵਾਲੇ ਨੇ ਆ ਜਾਣਾ, ਥੋੜਾ ਦੋ ਚਾਰ ਦਿਨ ਦਾ ਕੰਮ ਲੱਕੜ ਵਾਲੇ ਦਾ ਹੋਣਾ ਆ।
ਹੂੰ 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 ਹੂੰ।
ਤੇ ਬਸ ਫਿਰ ਕੰਪਲੀਟ ਆ।
ਅੱਛਾ।
ਠੀਕ ਬਣ ਗਿਆ ਨਾ? ਇੰਨਾ ਤਾਂ ਇੰਨਾ ਬਣਿਆ, ਇਹ ਤਾਂ ਠੀਕ ਆ ਨਾ?
ਹਾਂ ਹਾਂ, ਬਹੁਤ ਵਧੀਆ ਬਣਿਆ। ਵਧੀਆ ਲੱਗ ਰਿਹਾ।
ਹੂੰ।
ਅਹ ਮੰਮਾ, ਮੈਂ ਇਹ ਸੋਚ ਰਹੀ ਹਾਂ ਕਿ ਜਿੰਨੀ ਕੁ ਮੇਰੀ ਛੁੱਟੀ ਰਹਿੰਦੀ ਆ ਥੋੜੀ ਜਿਹੀ, ਉਹਦੇ ਵਿੱਚ ਵਿੱਚ ਆਪਾਂ ਸਾਰਾ ਕੰਮ ਕੰਪਲੀਟ ਕਰਵਾ ਲਈਏ। ਤੁਸੀਂ ਕਰਵਾ ਦਿਓ ਪਲੀਜ਼।
ਤੂੰ ਮੇਰੀ ਗੱਲ ਸੁਣ, ਤੂੰ ਅਗਲੇ ਮਹੀਨੇ ਦੀ ਤੀਹ ਤਰੀਕ ਤੱਕ ਜਾਣਾ ਆ।
ਹੂੰ ਹੂੰ ਹੂੰ।
ਤੇ ਆਪਾਂ ਪੱਚੀ ਤੱਕ ਇਹਨੂੰ ਕੰਪਲੀਟ ਕਰ ਦੇਣਾ ਆ।
ਅੱਛਾ।
ਪੱਚੀ ਤਰੀਕ ਤੱਕ ਜੇ ਇਹਨੂੰ ਆਪਾਂ ਪੂਰਾ ਕੰਪਲੀਟ ਕਰਕੇ ਤੇ ਉਸ ਤੋਂ ਬਾਅਦ ਬਹੁਤ ਵਧੀਆ ਇੱਕ ਪਾਰਟੀ ਰੱਖਾਂਗੇ ਤੇਰੇ ਵਾਸਤੇ ਅਸੀਂ।
ਅੱਛਾ।
ਸਰਪ੍ਰਾਈਜ਼।
ਅੱਛਾ।
ਦੱਸਣਾ ਨੀ ਗਾ ਤੈਨੂੰ ਹਲੇ। ਤੇ ਪਾਰਟੀ ਰੱਖਾਂਗੇ, ਇੰਜੋਏ ਕਰਾਂਗੇ। ਮੇਰੇ ਬੜੇ ਦਿਲ ਦੀ ਰੀਝ ਸੀ ਕਿ ਤੈਨੂੰ ਮੈਂ ਬਹੁਤ ਸੋਹਣਾ ਮਕਾਨ ਬਣਾ ਕੇ ਦਵਾਂ, ਬਿਊਟੀਫੁਲ ਹਾਊਸ। ਤੇ ਰਿਸ਼ਤੇਦਾਰਾਂ ਨੂੰ ਅਸੀਂ ਸਾਰਿਆਂ ਨੂੰ ਬੁਲਾਵਾਂਗੇ, ਸਾਰਿਆਂ ਨੂੰ, ਆਪਣਿਆਂ ਨੂੰ, ਫਰੈਂਡ ਸਰਕਲ ਬੁਲਾਵਾਂਗੇ ਤੇ ਅਸੀਂ ਵਧੀਆ ਪਾਰਟੀ ਕਰਾਂਗੇ, ਇੰਜੋਏ ਕਰਾਂਗੇ।
ਹੂੰ ਹੂੰ ਹੂੰ। ਹਾਂ, ਸਹੀ ਹੈ। ਬਸ ਸਹੀ ਹੈ, ਸਹੀ।
ਠੀਕ ਹੈ ਨਾ?
ਚਲੋ, ਰੱਬ ਖੈਰ ਕਰੇ।
ਬੇਟਾ, ਮੈਂ ਤੈਨੂੰ ਦੱਸਣਾ ਸੀਗਾ ਕਿ ਇਹ ਮਕਾਨ ਦੇ ਵਿੱਚ ਜਿਹੜਾ ਆਪਾਂ ਲੱਕੜ ਦਾ ਕੰਮ ਕਰਾਇਆ ਨਾ, ਇਹ ਮੈਂ ਕੋਲ ਖੜੇ ਹੋ ਕੇ ਕਰਵਾਇਆ, ਕਿਉਂਕਿ ਲੱਕੜ ਵਾਲੇ ਜਿਹੜੇ ਬੰਦੇ ਸੀ ਨਾ, ਉਹ ਆਪਣੀ ਜਾਣ ਪਹਿਚਾਣ ਦੇ ਸੀਗੇ।
ਹੂੰ ਹੂੰ ਹੂੰ। ਅੱਛਾ। ਹੂੰ ਹੂੰ ਹੂੰ। ਵੈਸੇ ਜਿਹੜੇ ਲੱਕੜ ਦੇ ਕੰਮ ਜਾਂ ਹੋਰ ਕੋਈ ਇੱਦਾਂ ਦੇ ਕੰਮ ਹੁੰਦੇ, ਕੋਲ ਖੜੇ ਹੋ ਕੇ ਕਰਵਾਉਣੇ ਚਾਹੀਦੇ ਆ, ਨਹੀਂ ਤਾਂ ਉਹ ਅੱਖੀਂ ਘੱਟਾ ਪਾ ਕੇ ਕੰਮ ਨਹੀਂ ਸਹੀ ਕਰਦੇ।
ਹਾਂ, ਕਿਉਂਕਿ ਅਸੀਂ ਤੈਨੂੰ ਤੇਰੇ ਮਨਪਸੰਦ ਦੀ ਚੀਜ਼ ਦੇਣੀ ਸੀ ਨਾ, ਇਸ ਕਰਕੇ ਮੈਂ ਆਪ ਕੋਲ ਖੜੇ ਹੋ ਕੇ ਕਰਵਾਇਆ ਆ।
ਸਹੀ ਕੀਤਾ, ਬਹੁਤ ਵਧੀਆ ਕੀਤਾ।
ਹਾਂ। ਹੋਰ ਬਾਕੀ ਤੂੰ ਏਸੀ ਵਗੈਰਾ, ਸੀਲਿੰਗ ਵਗੈਰਾ, ਅਹ ਲੱਕੜ ਦਾ ਕੰਮ, ਏਸੀ, ਜੋ ਵੀ ਐਨੀ ਵੇ ਕੁਝ ਵੀ ਆ, ਟਾਇਲਸ ਵਗੈਰਾ, ਕਲਰ, ਇਹ ਸਾਰੇ ਕੰਪਲੀਟ ਕਰਕੇ ਤੇ ਫੇਰ ਆਪਣੀ ਬੇਟੀ ਨੂੰ ਮੈਂ ਦੇਣੇ ਆ।
ਹੂੰ ਹੂੰ
ਤੂੰ ਉਹ ਟੈਨਸ਼ਨ ਟੈਨਸ਼ਨ ਨਾ ਕਰ ਕਿਸੇ ਗੱਲ ਦੀ।
ਹੂੰ ਹੂੰ।
ਵਧੀਆ ਤਰੀਕੇ ਦਾ ਐ ਸੁਣ।
ਇਹ ਕੌਣ ਆ? ਇਹ ਕਰ ਰਿਹਾ?
ਮੈਨੂੰ ਕੀ ਪਤਾ ਇਹ ਕੌਣ ਆ। ਸੋਹਣੇ ਤਰੀਕੇ ਦਾ ਨਾ।
ਆਹ ਟਾਇਲ ਸਲਿੱਪ ਕਰਦੀ ਸਾਡੀ ਆ ਆ ਜਿਹੜੀ ਤੁਸੀਂ ਭੈਣ ਜੀ ਟਾਇਲ ਲਵਾਈ ਹੈ ਨਾ, ਸਲਿੱਪ ਕਰਦੀ, ਬੰਦਾ ਡਿੱਗ ਸਕਦਾ ਇੱਥੋਂ ਆ ਕੇ।
ਉਹ ਜਾ ਕੰਮ ਕਰ ਜਾ ਕੇ, ਤੂੰ ਕੀ ਵਿੱਚ ਗੱਲ, ਇੱਕ ਗੱਲ ਹੀ ਨਹੀਂ ਕਰਨ ਦੇਣ ਡਿਆ। ਤੇ ਬਾਕੀ ਤੁਸੀਂ ਦੇਖੋ ਕੋਈ ਕੰਮ।
ਇੱਥੋਂ ਬੰਦਾ ਡਿੱਗ ਸਕਦਾ।
ਇਹ ਕਰੀ ਜਾਂਦਾ ਹੈ।
ਆ ਚਾਰ ਘਰ ਛੱਡ ਕੇ ਮੇਰੇ ਨਾਲ ਦਾ ਘਰ ਆ। ਆਹ ਨਾਲ ਹੀ।
ਫੇਰ ਅਸੀਂ ਕੀ ਕਰੀਏ?
ਆਹ ਚਾਰ ਕਲੋਨੀ ਛੱਡ ਕੇ ਮੇਰੇ ਨਾਲ ਹੀ।
ਤੇ ਆ ਏਸੀ ਲਾਈਟ।
ਅੱਛਾ ਮਾਂ, ਹੋ ਗਿਆ ਉੱਪਰੋਂ ਕੰਪਲੀਟ ਸਾਰਾ?
ਹਾਂ, ਹੋ ਗਿਆ ਸਾਰਾ ਕੰਪਲੀਟ ਹੀ ਆ।
ਤੇ ਖਿੜਕੀਆਂ ਦਾ?
ਖਿੜਕੀਆਂ ਦੇ ਬਸ ਸ਼ੀਸ਼ੇ ਥੋੜੇ ਬਹੁਤੇ ਰਹਿ ਗਏ ਆ, ਤੇ ਬਾਕੀ ਤਾਂ ਸਾਰਾ ਕੰਪਲੀਟ ਹੀ ਹੈਗਾ ਆ।
ਅੱਛਾ। ਚਲੋ ਕੋਈ ਨਹੀਂ, ਉਹ ਵੀ ਹੋ ਜਾਊਗਾ।
ਹਾਂ, ਕੋਈ ਨਹੀਂ ਕੋਈ ਨਹੀਂ, ਉਹ ਵੀ ਕਰਵਾ ਦਾਂਗੇ ਅਸੀਂ।
ਹੂੰ ਹੂੰ।
ਬਾਕੀ ਤੂੰ ਟੈਨਸ਼ਨ ਕਰਨ ਦੀ ਲੋੜ ਨਹੀਂ।
ਉਹ ਤੂੰ ਯਾਰ ਕੀ ਕਰੀ ਜਾਂਦਾ ਵਿੱਚ ਭਲਾ? ਸਾਨੂੰ ਗੱਲ ਹੀ ਨਹੀਂ ਕਰਨ ਦੇਣ ਡਿਆ ਤੂੰ ਸਾਨੂੰ। ਤੂੰ ਸਿਆਣਾ ਬਿਆਣਾ ਬੰਦਾ ਆ।
ਨਹੀਂ ਨਹੀਂ ਮੈਡਮ, ਇਹ ਟਾਇਰ ਹੈ ਨਾ, ਇਹ ਇੱਥੋਂ ਬੰਦੇ ਨੇ ਡਿੱਗ ਜਾਣਾ।
ਤੂੰ ਜਾ ਮੇਰਾ ਸੋਹਣਾ, ਜਾ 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 ਬਾਹਰ ਜਾ, ਜਾ ਜਾ, ਜਿੱਥੇ ਚੱਲਾਂ ਜਾ।
ਇਹ ਟਾਇਲ ਡਿੱਗ ਜਾਣਾ ਬੰਦੇ ਨੇ ਇੱਥੋਂ।
ਜਾ।
ਜਾ ਦੁੱਧ ਲੈ ਕੇ ਆਪਣਾ।
ਜਾ ਦੁੱਧ ਲੈ ਕੇ ਆ ਜਾ ਕੇ, ਜਾ ਕੇ ਜਾ।
ਬੰਦਾ ਡਿੱਗ ਸਕਦਾ ਇੱਥੋਂ ਮੈਡਮ, ਨੁਕਸਾਨ ਹੋ ਸਕਦਾ ਬੰਦੇ ਦਾ ਬਹੁਤ ਭਾਰਾ।
ਲੱਗਦਾ ਤੇਰੇ ਕਿਤੇ ਕੋਈ ਇੱਟ ਵੱਜੀ ਹੈ ਤਾਂ ਏਦਾਂ ਗੱਲਾਂ ਕਰਨ ਡਿਆ ਤੂੰ। ਇੱਕੋ ਹੀ ਹੋਈ ਆ। ਵਾਹ ਬਈ ਵਾਹ, ਮਜ਼ਾ ਆ ਗਿਆ। ਬਹੁਤ ਸੋਹਣਾ ਬਣ ਗਿਆ ਮੇਰੇ ਲੱਗ ਕਮੀ ਨਹੀਂ ਹੈ ਨਾ।
ਮੈਂ ਕਿਹਾ ਮੈਡਮ ਜੀ, ਆਹ ਸਾਡੀ ਟਾਇਲ ਜਿਹੜੀ ਹੈਗੀ ਆ ਨਹੀਂ ਠੀਕ ਹੈਗੀ ਆ, ਮੇਰੀ ਗੱਲ ਮੰਨੋ।
ਉਹ ਤੈਨੂੰ ਇਸ ਗੱਲ ਦੇ ਨਾਲ ਭਲਾ ਕੀ ਮਤਲਬ ਹੈ? ਤੂੰ ਇੱਥੇ ਮਹੀਨਾ ਰਹਿਣਾ ਆ ਕੇ?
ਸਾਡੀ ਟਾਇਲ ਹੈ ਹੀ ਨਹੀਂ ਠੀਕ। ਮੈਂ ਜਦੋਂ ਕਹਿੰਦਾ ਪਿਆ, ਆਹ ਦੇਖੋ ਤੁਸੀਂ ਗਟਰ ਵੀ ਦੇਖੋ ਇੱਥੇ ਲਵਾ ਦਿੱਤਾ।
ਨਾ ਤੂੰ ਦੱਸ, ਗਟਰ ਜਿੱਥੇ ਮਰਜ਼ੀ ਲੱਗਿਆ ਹੋਵੇ, ਹੋਰ ਤੇਰੇ ਘਰ ਦੇ ਮੂਹਰੇ ਲਵਾਉਣਾ ਗਟਰ ਅਸੀਂ?
ਗਟਰ ਤੁਸੀਂ ਮੈਡਮ ਗਲਤ ਜਗ੍ਹਾ ਤੇ ਲਵਾਇਆ ਵਾ ਦੇਖੋ।
ਅਸੀਂ ਜਿੱਥੇ ਲਵਾਇਆ ਸਹੀ ਲਵਾਇਆ, ਤੂੰ ਸਲਾਹਾਂ ਨਾ ਦੇ ਸਾਨੂੰ।
ਨਹੀਂ, ਇਹਦੇ ਬੂਹੇ ਨਾ ਮੋਹਰੇ ਲਵਾ ਲਓ ਜਾ ਕੇ ਗਟਰ।
ਹਾਂ, ਇਹਦੇ ਘਰ ਦੇ ਮੂਹਰੇ ਲਵਾ ਲਓ ਜਾ ਕੇ, ਫੇਰ ਸਹੀ ਲੱਗਣਾ।
ਹੈ
ਮੈਂ ਤੁਹਾਨੂੰ ਦੱਸਣ ਡਿਆ, ਇੱਕ ਪਾਸੇ ਤੇ ਟਾਇਲ ਸਲਿੱਪ ਕਰਨ ਡਈ ਆ, ਉਹ ਤੁਸੀਂ ਗਟਰ ਵੀ ਇੱਥੇ ਲਵਾ ਦਿੱਤਾ। ਖੈਰ ਮੈਨੂੰ ਕੀ, ਮੈਂ ਦੁੱਧ ਲੈਣ ਚੱਲਾ ਸੀਗਾ, ਮੈਨੂੰ ਕੀ ਹੈਗਾ।
ਚੱਲ ਜਾ ਕੇ ਦੁੱਧ ਲੈ ਕੇ ਆਪਣਾ, ਚੱਲ ਦੌੜ ਇੱਥੋਂ।
ਜਾ ਦੁੱਧ ਲਿਆ ਜਾ।
ਮੈਂ ਦੁੱਧ ਲੈਣ ਆਇਆ ਸੀਗਾ, ਮੈਨੂੰ ਕੀ ਹੈ।
ਚੱਲ ਦੌੜ ਇੱਥੋਂ।
ਬਾਕੀ ਤੁਹਾਡੀ ਮਰਜ਼ੀ ਭਰਾਵਾ, ਜੋ ਕਰਨਾ ਤੁਸੀਂ ਕਰੀ ਜਾਓ।
ਇੱਥੇ ਹੀ ਮੰਡਰਾਉਣ ਡਿਆ ਇੰਨੇ ਚਿਰ ਦਾ।
ਹੂੰ।
ਆਲੇ ਦੁਆਲੇ ਇੱਥੇ ਕੀ ਫਿਰੀ ਜਾਂਦਾ, ਪਤਾ ਨੀ ਕੀ ਲੱਭਦਾ ਹੈ।
ਹੈ
ਇਹ ਬੰਦਾ
ਮੈਨੂੰ ਤਾਂ ਹਾਸਾ ਹੀ ਆਉਂਦਾ, ਇਹ ਬੰਦਾ ਹੈ ਕਿ ਇਹ ਜਾਏ ਨੌ ਤਰੀਕ ਆ।
ਪਤਾ ਨੀ ਬੰਦਾ ਇੱਕ ਪਜਾਮਾ ਆ ਇਹ।
ਹੈਂ, ਮੈਨੂੰ ਸਮਝ ਨਹੀਂ ਸਮਝ ਲੱਗਦੀ।
ਦਾਲ ਨਹੀਂ ਕਰਨੀ ਤੁਹਾਡੀ ਇੱਥੇ, ਇੱਥੇ ਨਹੀਂ ਕਰਨੀ ਦਾਲ ਤੁਹਾਡੀ।
ਹੈਂ ਇਹਨਾਂ ਨੀ ਲੱਗਦਾ ਅੱਜ ਗੱਲ ਕਰਨ ਦੇ ਲਈ ਚੰਗਾ ਇਹ ਦੁੱਧ ਲੈਣ ਆ ਗਿਆ।
ਦਾਲ ਇਹ ਨੀ ਗਲਣ ਦੇਣ ਡਿਆ।
ਹਾਂ, ਇਹਦੇ ਦੁੱਧ ਵਾਲੇ ਚੱਲ ਜਾਣਾ ਪਰ ਇਹਦੀਆਂ ਗੱਲਾਂ ਨਹੀਂ ਮੁੱਕਣ।
ਮੈਂ ਪਹਿਲਾਂ ਵੀ ਆਇਆ ਤੁਹਾਨੂੰ ਮੈਂ ਪਹਿਲਾਂ ਸਮਝਾਇਆ ਸੀ ਨਾ ਕਿ ਨਾ ਬਣਾਓ ਇੱਥੇ ਘਰ, ਤੁਸੀਂ ਮੰਨੇ ਹੀ ਨਹੀਂ ਮੇਰੀ ਗੱਲ।
ਮੋਏ ਮੋਏ ਮੈਨੂੰ ਸਮਝ ਲੱਗਦੀ। ਆਖਰ ਨਾ ਬਾਹਰ ਪੈ ਗਿਆ ਸਾਡਾ ਤਾਂ। ਉਹ
ਜੰਪ ਜੇ ਕੀ ਮਾਰੀ ਜਾਂਦਾ ਇਹ।
ਕੀ ਪਤਾ ਉਹ ਉਹ ਕੰਮ ਮੈਨੂੰ ਤਾਂ ਲੱਗਦਾ ਇਹਨੇ ਇਹਨੇ ਟੈਲ ਹੀ ਇੱਥੇ ਘਸਾ ਦੇਣੀ ਸਾਰੀ ਮਾਰ ਮਾਰ ਕੇ।
ਮੈਂ ਵੈਸੇ ਨਾ ਦੇਖਣ ਡਿਆ ਕਿ ਨਾ ਅੱਠ ਨੌ ਮਹੀਨੇ ਤੋਂ ਸਾਡਾ ਘਰ ਬਣਦਾ ਆ ਰਿਹਾ ਵੈਸੇ।
ਤੇ ਇਹ ਜਿਹੜਾ ਏਦਾਂ ਫਿਰਨ ਡਿਆ, ਇਹ ਇੱਥੇ ਜਿਹੜਾ ਅੱਠ ਨੌ ਮਹੀਨੇ ਤੋਂ ਨਿਗਾਹ ਰੱਖਣ ਡਿਆ, ਇਹ ਇੱਥੇ ਚੋਰੀਆਂ ਚੋਰੀਆਂ ਕਰਦਾ ਕੋਈ? ਇਹ ਕਰਦਾ ਹੈ?
ਨਹੀਂ, ਮੈਨੂੰ ਤਾਂ ਲੱਗਦਾ ਇਹ ਕਿਤੇ ਇੱਥੋਂ ਦਾ ਹੈ, ਇਹ ਠੇਕੇਦਾਰ ਆ ਜਿਹੜਾ ਅੱਠ ਨੌ ਮਹੀਨੇ ਦੇਖਣ ਡਿਆ ਸਾਨੂੰ ਇਹ।
ਨਹੀਂ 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 ਨਹੀਂ।
ਕਰਦਾ ਪਤਾ ਨੀ ਕੀ ਹੈ ਇਹ।
ਕੀ ਪਤਾ ਕੀ ਕਰੀ ਜਾਂਦਾ, ਉੱਥੇ ਉਨੀ ਕੀ ਜਗ੍ਹਾ 'ਚ ਘੁੰਮੀ ਜਾਂਦਾ ਹੈ।
ਮੈਂ ਦੇਖ ਰਿਹਾ ਪੈਸੇ ਥੋੜੇ ਲੱਗਦੇ ਸਾਡੇ ਕੋਲ ਕਿ ਜਿਹੜਾ ਸਾਡਾ ਘਰ ਬਣ ਹੀ ਨਹੀਂ ਰਿਹਾ, ਕਿ ਜਿਹੜਾ ਸਾਡਾ ਕਿ ਜਿਹੜਾ ਸਾਡਾ ਘਰ ਬਣ ਹੀ ਨਹੀਂ ਰਿਹਾ।
ਨਾ ਤੂੰ ਕੀ ਲੈਣਾ ਸਾਡੇ ਪੈਸਿਆਂ ਤੋਂ, ਚਾਹੇ ਥੋੜੇ ਹੋਣ ਚਾਹੇ ਜ਼ਿਆਦਾ ਹੋਣ।
ਪਹਿਲਾਂ ਵੀ ਆਏ, ਤੈਨੂੰ ਪਹਿਲਾਂ ਵੀ ਕਹਿ ਕੇ ਗਿਆ ਸੀਗਾ ਮੈਂ, ਸਾਡਾ ਘਰ ਬਣਾ ਨਹੀਂ ਰਿਹਾ।
ਇੱਥੇ ਕੀ ਬਸ ਆਉਂਦਾ ਆ, ਮੰਡਰਾ ਮੰਡਰੂ ਕੇ ਚਲ ਜਾਂਦਾ ਹੈ, ਬਸ ਟਾਇਲ ਸਲਿੱਪ ਕਰਦੀ ਤੁਹਾਡੀ, ਟਾਇਲ ਸਲਿੱਪ ਕਰਦੀ, ਏਦਾਂ ਕਹਿ ਕੂ ਕੇ ਚਲ ਜਾਂਦਾ।
ਤੂੰ ਰਹਿਣਾ ਇੱਥੇ ਆ ਕੇ, ਤੈਨੂੰ ਨਾਲੇ ਕੀ ਪਤਾ ਤੇਰੇ ਕੋਲ ਇੱਟ ਵੱਜੀ ਸਿਰ ਦੇ ਵਿੱਚ, ਇੱਕੋ ਗੱਲ ਕਰੀ ਜਾਂਦਾ।
ਆਹੋ, ਇਹਦਾ ਇਹਦਾ ਮਤਲਬ ਹੀ ਨਹੀਂ ਬਣਦਾ।
ਨਾ ਕਹੀ ਤੁਹਾਡੇ ਕੋਲ ਪੈਸੇ ਆ ਤੇ ਤੁਹਾਡੇ ਪੈਸੇ ਸਲਿੱਪ ਕਰ ਦੱਸ ਤੋਂ ਭਲਾ, ਤੂੰ ਗੱਲ ਹੀ ਨਹੀਂ ਕਰਨ ਦੇਣ ਡਿਆ ਸਾਨੂੰ।
ਪਹਿਲਾਂ ਵੀ ਆਇਆ ਸੀ ਮੈਂ, ਪਹਿਲਾਂ ਕੀ ਹੋਇਆ ਸੀਗਾ?
ਹੈਂ ਕੀ ਕਰੀਏ ਇਲਾਜ ਇਹਦਾ, ਦੱਸ ਹੁਣ ਮੇਰੇ ਮੈਨੂੰ ਪਹਿਲਾਂ ਦੱਸ ਇਹਨੂੰ।
ਇਹਦਾ ਇਲਾਜ ਕੀ ਕਰਨਾ?
ਤੇ ਕੱਢੋ ਬਾਹਰ ਇਹਨੂੰ ਫਿਰ।
ਏਦਾਂ ਹੀ ਕਰਨੀ ਪੈਣੀ।
ਪਹਿਲਾਂ ਵੀ ਸਲਾਹ ਦਿੱਤੀ ਸੀ ਤੁਹਾਨੂੰ ਮੈਂ।
ਤੇਰੀਆਂ ਸਲਾਹਾਂ ਮੰਨੀਆਂ।
ਹਾਂ, ਤੈਨੂੰ ਪਹਿਲਾਂ ਸਲਾਹ ਦਿੱਤੀ ਤੇ ਤੈਨੂੰ ਫਿਰ ਤੈਨੂੰ ਪਤਾ ਹੀ ਆ ਨਾ, ਤੈਨੂੰ ਤੈਨੂੰ ਇੱਥੋਂ ਕੱਢਿਆ ਕਿਹੜੇ ਤਰੀਕੇ ਨਾਲ ਸੀਗਾ ਪਹਿਲਾਂ ਵੀ।
ਇਹਦੇ ਜੁੱਤੀਆਂ ਮਾਰ ਕੇ ਕੱਢੋ।
ਹਾਂ,
ਜੁੱਤੀਆਂ ਪੈਣੀਆਂ ਚਾਹੀਦੀਆਂ ਇਹਦੇ।
ਨਹੀਂ ਮੈਨੂੰ ਕੀ, ਚਲੋ ਖੈਰ ਅਸੀਂ ਤਾਂ ਦੁੱਧ ਲੈਣ ਚੱਲੇ ਆ, ਦੁੱਧ ਲੈ ਕੇ ਹੀ ਚੱਲ ਜਾਣਾ।
ਚੱਲ ਜਾ ਤੁਹਾਡੇ ਤੋਂ ਡੋਲੂ ਜਿਹਾ ਘਮਾਉਂਦਾ ਆ ਜਾਂਦਾ ਤੂੰ।
ਦੁੱਧ ਲੈਣ।
ਚਲੋ ਮੰਮੀ ਜੀ, ਤੁਸੀਂ ਮੈਨੂੰ ਉੱਪਰ ਲਿਜਾ ਕੇ ਦਿਖਾਓ ਸਾਰਾ ਕੁਝ।
ਚੱਲ ਮੈਂ ਤੈਨੂੰ ਉੱਪਰੋਂ ਦਿਖਾਨੀ ਆ ਸਾਰਾ ਹੀ।
ਹੂੰ ਆਹ ਕੀ ਕਰਨ ਡਿਆ ਆ? ਹਾਏ ਹਾਏ, ਇੱਥੇ ਹੀ ਮੰਡਰਾਈ ਜਾਂਦਾ ਹੈ।
ਇਹਨੇ ਦੱਸ ਵਿੱਚੇ ਹੀ ਇਹਨੇ ਘੁੰਮੀ ਜਾਣਾ ਤਾਂ ਬਸ।
ਇਹ ਕੀ ਭਾਲਦਾ ਹੈ?
ਆ ਦੇ, ਆ ਦੇ।
ਆਹ ਦੇਖ ਕੀ ਸਲਿੱਪਾਂ ਜਿਹੀਆਂ ਮਾਰੀ ਜਾਂਦਾ ਹੈ।
ਗੱਲ ਨਹੀਂ ਬਣਨੀ, ਗੱਲ ਨਹੀਂ ਬਣਨੀ।
ਹਾਂ, ਤੂੰ ਇਹਦੀਆਂ ਗੱਲਾਂ ਸੁਣਦੀ ਨਾ, ਮਿੰਟ ਬਾਅਦ ਏਦਾਂ ਦਾ ਕਰ ਲੱਗ ਪੈਂਦਾ। ਇਹਨੂੰ ਛੱਡ, ਚੱਲ ਆਪਾਂ ਕੋਹਾਂ ਤੋਂ ਉੱਪਰ ਜਾ ਕੇ ਦਿਖਾਵਾਂ।
ਹੂੰ ਇਹ ਪਾਗਲ ਹੋਇਆ ਹੈ, ਖਾਲੀ ਡੋਲੂ ਲੈ ਕੇ ਘੁੰਮੀ ਜਾਂਦਾ।
ਆ ਜਾ, ਆ ਜਾ, ਆ ਜਾ।
ਕੋਈ ਨਹੀਂ, ਉੱਪਰ ਚੱਲ ਗਏ ਆ ਨਾ, ਉੱਪਰ ਜਾ ਕੇ ਆਉਂਦੇ ਆ, ਸਲਾਹ ਦੇ ਕੇ ਆਉਂਦੇ ਆ। ਕੱਲ ਤਾਂ ਮੈਂ ਆਇਆ ਸੀਗਾ, ਕੱਲ ਨੇ ਬੂਹਾ ਨਹੀਂ ਖੋਲਿਆ।
ਚੱਲ ਆਪਾਂ ਚੱਲੀਏ ਹੁਣ।
ਮੈਨੂੰ ਲੱਗਦਾ ਅੱਜ ਕਿਤੇ ਚੱਲੇ ਆ।
ਚੱਲ ਕਰ ਦਰਵਾਜ਼ਾ ਬੰਦ ਹੋ ਚੱਲ ਆ ਜਾ ਹੁਣ ਚੱਲੀਏ, ਲੇਟ ਹੋ ਗਏ ਆ।
ਚਲੋ ਚਲੋ।
ਲੈ ਉਹ ਫੇਰ
ਓਹੋ, ਕੱਲ ਤੁਸੀਂ ਮੈਂ ਆਇਆ, ਤੁਸੀਂ ਮੇਰਾ ਕੱਲ ਦਰਵਾਜ਼ਾ ਨਹੀਂ ਖੋਲਿਆ।
ਹਾਏ ਹਾਏ, ਆ ਡੋਲੂ ਜਿਹਾ ਚੱਕੀ ਫੇਰ ਆ ਗਿਆ।
ਉਹ ਫੇਰ ਆ ਗਿਆ।
ਉਹ ਖੈਰ ਮੈਨੂੰ ਕੀ ਮਤਲਬ, ਮੈਂ ਤਾਂ
ਨਜ਼ਰ ਬੱਟੂ ਜਿਹਾ ਕੱਲ ਐ ਜਿਹੜਾ ਕਰਦਾ ਸੀ।
ਆਹੋ,
ਦੁੱਧ ਲੈਣ ਚੱਲਾ ਸੀਗਾ, ਮੈਂ ਤਾਂ ਤੂੰ ਆਇਆ।
ਦੁੱਧ ਲੈਣ ਫੇਰ ਇੱਧਰ ਥੋੜੀ ਦੁੱਧ ਮਿਲਦਾ।
ਕੱਲ ਮੈਂ ਤੁਸੀਂ ਬੂਹਾ ਨਹੀਂ ਖੋਲਿਆ।
ਹਾਂ ਨਹੀਂ ਖੋਲਿਆ, ਸਾਡੀ ਮਰਜ਼ੀ ਆ। ਬੂਹਾ ਨਹੀਂ ਖੋਲਿਆ, ਬੂਹਾ ਨਹੀਂ ਖੋਲਿਆ।
ਮੈਂ ਇੱਕ ਮਿੰਟ ਜਰਾ ਹੱਥ ਧੋ ਗਿਆ ਯਾਰ।
ਹਾਏ ਹਾਏ, ਹੁਣ ਹੱਥਾਂ ਨੂੰ ਕੀ ਲੱਗ ਗਿਆ?
ਲੈ ਦੱਸ, ਕਿਸੇ ਦੇ ਘਰ ਆ ਕੇ ਇੱਥੋਂ ਕੰਮ ਤਕਰੀਬਨ ਸਾਰਾ ਹੋ ਹੀ ਗਿਆ।
ਪੇਂਟ ਦਾ
ਦੇਖ ਘਰ ਕਿੱਦਾਂ ਚਮਚਮ ਕਰਨ ਡਿਆ ਆ। ਤੇ ਬਾਕੀ ਬਸ ਇੱਕ ਕਮਰੇ ਦਾ ਹੀ ਰਹਿ ਗਿਆ ਪੇਂਟ, ਉਹ ਆਪਾਂ ਕੱਲ ਨੂੰ ਕਰਵਾ ਲੈਣਾ ਆ।
ਅੱਛਾ, ਦਰਵਾਜ਼ਿਆਂ ਦਾ ਕਿੱਦਾਂ?
ਤੇ ਦਰਵਾਜ਼ਿਆਂ ਦਾ, ਲਾਈਟਾਂ ਦਾ ਸਾਰਿਆਂ ਨੂੰ ਆਰਡਰ ਦਿੱਤੇ ਹੋਏ ਆ। ਤੇ ਦੇਖੀ ਆਪਣੇ ਕੋਲ ਮਿਸਤਰੀ ਕਿੱਡਾ ਵਧੀਆ ਆ, ਕਿੰਨਾ ਵਧੀਆ ਕੰਮ ਕਰਦਾ, ਲਾਈਟਿੰਗ ਦਾ ਕਿੰਨਾ ਵਧੀਆ ਕੰਮ ਕਰਾਉਣਾ, ਡੈਕੋਰੇਸ਼ਨ ਦੇਖੀ ਕਿੰਨੀ ਮਕਾਨ ਦੀ ਵਧੀਆ ਕਰ ਦੇਣੀ ਹੈ ਸਾਰਾ ਅਸੀਂ।
ਅੱਛਾ। ਹੂੰ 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 ਆ ਫੇਰ ਆ ਗਿਆ। ਇਹ ਕੀ
ਇਹ
ਮੇਰੀ ਗੱਲ ਸੁਣੋ,
ਦੇਖਣ ਡਿਆ ਵਾਲਾ?
ਹਾਂ
ਆ ਕਮਰਾ ਵਾ,
ਨਹੀਂ,
ਨਹੀਂ ਨਹੀਂ ਨਹੀਂ, ਇਹ ਕਮਰਾ ਨਹੀਂ, ਇਹ ਫਾਂਸੀ ਖਾਨਾ ਆ।
ਤੈਨੂੰ ਫਾਂਸੀ ਦੇਣੀ ਇੱਥੇ।
ਇਹ ਫਾਂਸੀ ਖਾਨਾ।
ਲੈਣੀ ਹੈ
ਕੋਈ ਯਾਰ ਮੈਨੂੰ ਕੀ, ਮੈਂ ਦੁੱਧ ਲੈਣ ਚੱਲਾ ਸੀ।
ਤਾਂ ਦੁੱਧ ਲੈ ਲਿਆ ਫੇਰ ਜਾ ਕੇ, ਇੱਥੇ ਕਰਦਾ ਮੂੰਹ ਚੁੱਕ ਕੇ ਆ ਜਾਂਦਾ ਹੈ।
ਦੁੱਧ ਲੈਣ।
ਇਹ ਤਾਂ ਬਈ ਬੜੀ ਗੱਲ ਮਾੜੀ ਹੈਗੀ ਆ। ਕੱਲ ਅਸੀਂ ਖੜੇ ਸੀਗੇ, ਇਹਨੇ ਸਾਡਾ ਕੱਲ ਜੀਣਾ ਹਰਾਮ ਕੀਤਾ, ਸਾਨੂੰ ਗੱਲ ਕਰਨੀ ਭਾਰੀ ਕੀਤੀ ਸੀਗੀ। ਅੱਜ ਫੇਰ ਡੋਲੂ ਚੱਕ ਕੇ ਲੈ ਕੇ ਆ ਗਿਆ ਆ।
ਪਤਾ ਨਹੀਂ ਕਿੱਥੋਂ ਮੰਡਰਾਉਂਦਾ ਆ ਜਾਂਦਾ ਹੈ।
ਹੈਂ ਵੀ ਅਸੀਂ ਦੱਸ ਭਲਾ ਹੀ ਖਾਮ ਖਾ ਸਾਡਾ ਭਲਾ ਇਹ ਲੱਗਦਾ ਕੀ ਆ, ਤੂੰ ਕੌਣ, ਮੈਂ ਖਾਮ ਖਾ
ਇਹ ਐਵੇਂ ਹੀ ਰੰਨਾਂ ਚ ਧੰਨਾ ਬਣਿਆ ਰਹਿੰਦਾ।
ਵੀ ਆਪਾਂ ਸਾਰਾ ਕੁਝ ਹੀ ਕਰ ਲੈਣਾ ਆ।
ਕਮਰਾ ਇੱਕ ਹੀ ਆ ਉੱਧਰ ਦਾ ਹੀ?
ਇਹ ਕੀ ਆਲਾ ਦੁਆਲਾ ਦੇਖੀ ਜਾਂਦਾ ਹੈ? ਉਹ ਮੈਨੂੰ ਇੱਕ ਗੱਲ ਦੱਸ, ਤੂੰ ਕੀ ਸਾਡਾ ਵਾਕਫ ਬਣਿਆ ਫਿਰਦਾ ਹੈ? ਤੂੰ ਸਾਨੂੰ ਜਾਣਦਾ ਪਛਾਣਦਾ ਹੈ? ਆ ਕੇ ਹਰ ਵੇਲੇ ਸਾਡੀਆਂ ਗੱਲਾਂ 'ਚ ਮੰਡਰਾਉਣ ਲੱਗ ਪੈਂਦਾ ਹੈ।
ਨਹੀਂ ਦੱਸ, ਹਾਏ ਹਾਏ, ਲੈ।
ਆ ਕਿੱਧਰ ਨੂੰ ਤੁਰਿਆ ਜਾਂਦਾ ਅੰਦਰ ਨੂੰ? ਅਸੀਂ ਬਾਹਰ ਖੜੇ ਆਂ, ਅੰਦਰ ਨੂੰ ਤੁਰਿਆ ਜਾਂਦਾ। ਅੰਦਰ ਕੀ ਰੱਖਿਆ ਇਹਦਾ?
ਇਹ ਕੀ ਗੱਲ?
ਲੈ ਗੇੜੀਆਂ ਮਾਰੀ ਜਾਂਦਾ।
ਉਹ ਜਾ ਮੇਰਾ ਸੋਹਣਾ, ਜਾ ਜਾ ਜਾ, ਅਸੀਂ ਪੈਸਿਆਂ ਦੀ ਗੱਲਬਾਤ ਕਰਨੀ ਕੋਈ।
ਅਸੀਂ ਕੋਈ ਪੈਸੇ ਧੇਲੇ ਦੀ ਕੋਈ ਗੱਲਬਾਤ ਕਰਨੀ ਆ, ਆਪਣੀ ਪ੍ਰਾਈਵੇਟ ਗੱਲ ਕਰਨੀ ਆ, ਤੂੰ ਵਿੱਚ ਏਦਾਂ ਹੀ ਫਿਰਿਆ ਤੁਰੇ ਜਾਂਦਾ ਆ।
ਸੌ ਗੱਲਬਾਤ ਕਰਨੀ।
ਚੱਕਰ ਕੀ ਆ?
ਅਸੀਂ ਪੈਸਿਆਂ ਦੀ ਸੌ ਗੱਲਬਾਤ ਕਰਨੀ ਹੈ ਘਰ ਦੇ ਵਿੱਚ।
ਇਹ ਤੁਸੀਂ ਮੈਨੇਜ ਕਿੱਦਾਂ ਕਰਦੇ ਆ ਇਹੋ ਜਿਹੇ ਬੰਦੇ ਨੂੰ? ਕਿੱਦਾਂ ਦੇ ਮੂੰਹ ਲਾਏ ਆ ਬੰਦੇ ਤੁਸੀਂ? ਲੈ ਕਦੀ ਬ- ਪੈਰ ਜੇ ਦਿਖਾਉਣ ਲੱਗਾ, ਕਦੀ ਕਿੱਦਾਂ ਕੋਈ ਕਰੀ ਕੀ ਜਾਂਦਾ, ਆਲਾ ਦੁਆਲੇ
ਉਹ ਮੈਂ ਕਿਹੜਾ ਇਹਨੂੰ ਬੁਲਾਇਆ ਕਿ ਤੂੰ ਕਾਹਤੇ ਕਰੀ ਜਾਂਦੀ ਏਦਾਂ ਮੈਨੂੰ?
ਆ ਪੇਂਟ ਵਧੀਆ ਨਹੀਂ ਹੋਇਆ ਤੁਹਾਡੇ,
ਦੇਖੀ ਜਾਂਦਾ।
ਲੈ,
ਇਹ ਤੁਹਾਨੂੰ ਸੈੱਟ ਨਹੀਂ ਬਹਿਣਾ ਕਲਰ।
ਲੈ, ਸਲਾਹ ਮੰਗੀ ਸੀ ਇਹਦੀ, ਸਲਾਹ ਮੰਗੀ ਸੀ ਇਹਦੀ, ਪੁੱਛਿਆ ਸੀ।
ਉਹ ਕਹਿੰਦਾ ਤੁਹਾਨੂੰ ਕਲਰ ਨਹੀਂ ਸੈੱਟ ਬਹਿਣਾ, ਕਹਿੰਦਾ ਸਾਨੂੰ ਜਿਹੜੀ ਕਈ ਬਿਮਾਰੀ ਲੱਗ ਜਾਣੀ ਹੁਣ ਆਹ ਰੰਗ ਲਵਾ ਕੇ।
ਚਲੋ ਖੈਰ ਮੈਨੂੰ ਕੀ ਆ, ਅਸੀਂ ਤਾਂ ਦੁੱਧ ਲੈਣ ਜਾਣਾ ਸੀਗਾ। ਤੁਹਾਨੂੰ ਕੀ ਆ।
ਹੈਂ?
ਇਹ ਸਾਡੀ ਸੈੱਟ ਨਹੀਂ ਬਹਿਣਾ ਤੁਹਾਨੂੰ ਘਰ।
ਤਾਂ ਕੰਮ ਦਾ ਤੋਂ ਚੱਲ।
ਉਹ ਭਰਾ, ਅਸੀਂ ਗੱਲ ਕੋਈ ਕਰਨੀ ਆ ਆਪਣੇ ਘਰ ਦੀ, ਸੌ ਸੀਕ੍ਰੇਸੀ ਆ।
ਤੂੰ ਇਹਦੇ ਘਰ ਚੱਲ, ਚੱਲ ਆਪਣਾ ਕੰਮ ਕਰ ਜਾ, ਚੱਲ।
ਜਾ ਨਿਕਲ, ਚੱਲ ਕੰਮ ਆਪਣਾ, ਚੱਲ ਚੱਲ ਨਿਕਲ ਇੱਥੋਂ। ਕਿੰਨਾ ਪ੍ਰੈਸ਼ਰ, ਗੱਲ ਹੀ ਨਹੀਂ ਕਰਨ ਦੇਣ ਡਿਆ ਕੋਈ, ਕੀ ਕਰੀਏ ਹੁਣ?
ਇਹ ਪਤਾ ਨਹੀਂ ਕਿੱਥੋਂ ਉੱਠ ਕੇ ਆ ਜਾਂਦੇ ਆ, ਰਸਤੇ 'ਚ ਤੁਰੇ ਤੁਰੇ ਜਾਂਦੇ, ਅੰਦਰ ਆ ਕੇ ਵੜ ਜਾਂਦੇ ਆ।
ਕਿ ਤਾਂ ਹੀ ਕਹਿੰਦੇ ਆ ਚੰਦਰਾ ਗਵਾਂਢ ਮਾੜਾ। ਇਸੇ ਕਰਕੇ ਕਹਿੰਦੇ ਕਹਿੰਦੇ ਲਾਈ ਲੱਗ ਘਰ ਵਾਲਾ ਨਾ ਹੋਵੇ ਤੇ ਚੰਦਰਾ ਗਵਾਂਢ ਨਾ ਹੋਵੇ।
ਹਾਏ, ਕਿੱਦਾਂ ਇਰੀਟੇਟ ਕਰਕੇ ਰੱਖਿਆ ਤੇ
ਇਹ ਦੋ ਬੰਦੇ ਨਹੀਂ ਬੰਦੇ ਨੂੰ ਜੀਣ ਦਿੰਦੇ, ਜਿਹੜਾ ਇੱਕ ਘਰ ਵਾਲਾ ਲਾਈ ਲੱਗ ਤੇ ਚੰਦਰਾ ਗਵਾਂਢ, ਇਹ ਤੇ ਲੈ ਡੁੱਬਦਾ ਬੰਦੇ ਨੂੰ।
ਹੂੰ।
ਕਿੱਥੇ ਇੱਥੇ ਮੈਂ ਘਰ ਲੈ ਲਿਆ, ਉਹ ਪਿੱਛੇ ਹੀ ਪਿਆ ਉਦੋਂ ਦਾ ਹੀ ਸਾਡੇ।
ਮੈਂ ਤਾਂ ਏਦਾਂ ਹੀ ਪਿੱਛੇ ਪਿਆ ਰਿਹਾ ਕਰਨ ਹਰ ਵੇਲੇ।
ਹਾਂ, ਚੱਲ ਆਪਾਂ ਹੁਣ ਜਾਈਏ ਮਾਰਕੀਟ, ਸਾਰਾ ਕੁਝ ਹੋ ਗਿਆ, ਉਹ ਵੀ ਦਫਾ ਹੋ ਗਿਆ ਸਦਾਈ ਅਗਵਾਂਢੀ।
ਹੂੰ।
ਤੇ ਆਪਾਂ ਹੁਣ ਚੱਲਦੇ ਆ ਮਾਰਕੀਟ, ਸਮਾਨ ਸਮੂਨ ਲਿਆਈਏ ਜਾ ਕੇ। ਚੱਲ ਮੇਰਾ ਬੈਗ ਚੱਕ, ਹੁਣ ਚੱਕ ਤੇ ਚੱਲ ਆਪਾਂ ਚ- ਉਹ ਲੈ,
ਹਾਏ ਹਾਏ, ਇਹ ਫੇਰ ਮੰਡਰਾਉਂਦਾ ਆ ਗਿਆ ਮੂਹਰੇ ਡੋਲੂ ਜਿਹਾ ਚੱਕ।
ਉਹ ਫੇਰ ਆ ਗਿਆ।
ਉਹ ਘਰ ਖਰੇ ਇਹਨਾਂ ਦੇ ਪ੍ਰਾਹੁਣੇ ਆ ਕੇ ਬੈਠੇ, ਉਹ ਚਾਹ ਪੀਣ ਤੋਂ ਉਡੀਕਣ ਡਏ ਆ, ਇਹ ਡੋਲੂ ਲੈ ਕੇ ਘੁੰਮੀ ਜਾਂਦਾ ਇੱਧਰ।
ਇਹ ਡੋਲੂ ਲੈ ਕੇ ਸਾਡੀਆਂ ਗੱਲਾਂ ਸੁਣਨ ਡਿਆ।
ਨਹੀਂ ਚਲੋ ਮੈਂ ਦੁੱਧ ਲੈਣ ਚੱਲਾ ਸੀ, ਮੈਨੂੰ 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 ਵੈਸੇ ਕੀ ਗੱਲ ਆ, ਮੈਂ ਤਾਂ ਚਲੋ ਦੁੱਧ ਲੈਣ ਆਇਆ ਸੀਗਾ ਇੱਧਰ ਨੂੰ।
ਇਹ ਰੰਨਾ ਚ ਧੰਨਾ ਬਣ ਫੇਰ ਆ ਗਏ।
ਓਏ, ਓਏ, ਇੱਧਰ ਨੂੰ ਕਿੱਧਰ ਤੁਰਿਆ ਜਾਣ ਡਿਆ ਭਰਾ ਤੂੰ?
ਆ ਹੁਣ ਇੱਧਰ ਕਿੱਧਰ ਨੂੰ ਤੁਰਿਆ ਜਾਂਦਾ? ਅਸੀਂ ਤਾਂ ਇੱਧਰ ਆ, ਤੂੰ ਇੱਧਰ ਕਿੱਧਰ ਨੂੰ ਤੁਰਿਆ ਜਾਂਦਾ?
ਆ ਇਹ ਆ ਕੀ ਦੇਖੀ ਜਾਂਦਾ?
ਇੱਕ ਭੈਣ ਜੀ ਮੈਨੂੰ ਗੱਲ ਦੱਸੋ, ਜਿੱਥੋਂ ਆਪਾਂ ਥੁੱਕ ਸੁੱਟਾਂਗੇ ਤਾਂ ਕਿੰਨੀ ਦੇਰ ਬਾਅਦ ਥੱਲੇ ਜਾਊਗਾ?
ਓ ਭਰਾ, ਆ ਤਿੰਨ ਹਫ਼ਤੇ ਲੱਗ ਜਾਂਦੇ ਥੱਲੇ ਜਾਣ ਨੂੰ। ਤੈਨੂੰ ਕੀ ਮਤਲਬ ਭਲਾ ਇਸ ਚੀਜ਼ ਦੇ ਨਾਲ?
ਨਹੀਂ, ਪਹਿਲਾਂ ਮੈਨੂੰ ਇੱਕ ਗੱਲ ਦੱਸ, ਬਾਹਲੇ ਅਕਲਮੰਦਾ, ਅਸੀਂ ਇੰਨੇ ਪੈਸੇ ਖਰਚੇ ਆ, ਕਰੋੜ ਡੇਢ ਕਰੋੜ ਰੁਪਈਆ ਖਰਚ ਦਿੱਤਾ, ਤੇ ਕੀ ਗੱਲ ਤੇਰੇ ਥੁੱਕ ਸਿੱਟਣ ਲਈ ਖਰਚਿਆ?
ਨਹੀਂ, ਤੂੰ ਤੂੰ ਸਾਡੇ ਘਰ ਥੁੱਕ ਸੁੱਟਣ ਡਿਆ, ਤੇਰਾ ਕੀ ਮਤਲਬ ਇੱਥੇ ਆ ਕੇ ਗੱਲ ਫਾਲਤੂ ਗੱਲਾਂ ਕਰਨ ਦਾ?
ਬੇਅਕਲਿਆ, ਤੂੰ ਥੁੱਕ ਸਿੱਟਣ ਡਿਆ ਏਂ। ਬੇਵਕੂਫ। ਹਾਏ ਹਾਏ, ਹੈ ਡੰਗਰ ਆ ਦੇਖੋ ਸੀ ਕੀ ਬੇਵਕੂਫੀਆਂ ਕਰਨ ਡਿਆ, ਹੈ ਹੀ ਬੇਵਕੂਫ ਹੈ।
ਹੈਂ, ਵੇਖ ਆਹ ਆਹ ਦੱਸ ਕੀ ਕਰਨ ਡਿਆ ਦੂਜੇ ਦੇ ਘਰ ਦੇ ਵਿੱਚ ਆ ਕੇ ਏਦਾਂ ਭਲਾ ਕੋਈ ਥੁੱਕਦਾ ਥੋੜਾ ਹੈਗਾ ਆ।
ਰੰਗ ਨਹੀਂ ਬਦਲਣਾ ਤੁਹਾਨੂੰ ਇਹ
ਨਹੀਂ ਫੜਨਾ ਲੈ ਲਾ।
ਨਾ ਇਹ ਘਰ
ਹਾਏ ਹਾਏ, ਤਾਂ ਬਦਦੁਆਵਾਂ ਦੇਈ ਜਾਂਦਾ ਹੈ।
ਉਹ ਸਾਨੂੰ ਬਦਦੁਆਵਾਂ ਦੇਣ ਡਿਆ ਵਾ।
ਘਰ ਦਾ ਮੂੰਹ ਆ ਨਾ ਜਿਹੜਾ, ਇਹ ਦੱਖਣ ਵੱਲ ਆ।
ਹਾਂ, ਨਾ ਕਰ।
ਉਧਰ ਨੂੰ ਕਰਾਓ ਸਾਰਾ, ਤੋੜ ਕੇ ਨਾ ਸਾਰਾ ਫੇਰ ਬਣਾ, ਇਹਨੂੰ ਤੋੜੋ।
ਨਾ।
ਇਹ ਏਦਾਂ ਕਰਦੇ, ਘੁਮਾ ਕੇ ਕਰ ਲੈਨੇ ਆਪੇ ਹੀ ਹੱਥ।
ਸਾਰਾ ਫਰਨੀਚਰ ਤੋੜ ਦੋ, ਹੱਥ ਨਾਲ ਥੋੜੀ ਘੁਮਾਉਂਗੇ, ਇਹਦੇ ਤੇ ਮਿਸਤਰੀ ਬੁਲਾਣੇ ਪੈਣੇ।
ਨਹੀਂ, ਮ- ਤੇਰੇ ਕਹਿਣ ਦਾ ਮਤਲਬ ਤਾਂ ਇਹੀ ਹੈ ਕਿ ਹੱਥ ਨਾਲ ਘੁਮਾ ਕੇ ਇੱਧਰ ਨੂੰ ਕਰ ਲਓ।
ਲੈ ਉਹ ਵੇਖ ਉਹ।
ਹਾਏ ਹਾਏ, ਇਹ ਤਾਂ ਥੁੱਕ ਦੇ ਏਡੇ ਥੋਬੇ ਸਿੱਟਣ ਡਿਆ।
ਓਹੋ।
ਉਹ ਥੁੱਕ ਮੇਰਾ ਹੋ ਗਿਆ ਦੇਖੋ। ਆਹ ਜਿਹੜਾ ਆਹ ਬਣਾਇਆ ਨਾ ਤੁਸੀਂ, ਇੱਥੋਂ ਸਹੀ ਨਹੀਂ, ਇੱਥੋਂ ਬਿੱਲੀ ਵੜ ਜਾਣੀ ਅੰਦਰ। ਉਹ ਉਧਰੋਂ ਉਹ ਦੇਖ ਰਹੇ, ਉੱਥੋਂ ਬਿੱਲੀ ਵੜ ਜਾਣੀ।
ਬਿੱਲੀ ਤਾਂ ਬਾਅਦ ਚ ਦੇਖਾਂਗੇ ਜਿਹੜੀ
ਕੁੱਤਾ ਕੁੱਤਾ ਵੀ
ਤੂੰ ਨਾ ਪਹਿਲਾਂ ਮੇਰੀ ਗੱਲ ਸੁਣ।
ਵੜਦੀ ਕਿ ਨਹੀਂ, ਪਰ ਇਹ ਸੱਪ ਨੂੰ ਪਹਿਲਾਂ ਬਾਹਰ ਕੱਢੀਏ ਜਿਹੜਾ ਸੱਪ ਵੜਿਆ ਹੈ।
ਕੁੱਤਾ ਵੀ ਵੜ ਜਾਣਾ, ਕੁੱਤਾ ਵੀ ਕੁੱਤਾ ਵੀ ਵੜ ਜਾਣਾ ਅੰਦਰ।
ਕਹਿੰਦਾ ਕੁੱਤਾ ਵੜ ਜਾਣਾ, ਬਿੱਲੀ ਵੜਦਾ, ਰੰਗ ਨਹੀਂ ਫੜਨਾ, ਫੇਰ ਤੁਹਾਨੂੰ ਇਹ ਘਰ ਨਹੀਂ ਫੜਨਾ, ਤੁਹਾਨੂੰ ਕੁਛ ਨੀ। ਉਹ ਭਰਾ ਤੇਰੇ ਅੱਗੇ ਹੱਥ ਜੋੜੇ, ਜਾ ਨਿਕਲ ਜਾ।
ਵਿਹੜਾ ਵੀ ਛੋਟਾ ਹੀ ਆ।
ਜਾ ਨਿਕਲ ਜਾ। ਲੈ ਹੈ।
ਗੱਲ ਨਹੀਂ ਗੱਲ ਨਹੀਂ ਬਣਨੀ।
ਬੇਵਕੂਫ ਜਿਹਾ ਬੋਲੀ ਜਾਂਦਾ ਐਵੇਂ।
ਇਹ ਤੇ ਮੈਂ
ਚਲੋ ਆਪਾਂ ਨੂੰ ਕੀ, ਆਪਾਂ ਦੁੱਧ ਲੈਣ ਚੱਲੇ ਸੀ ਸਾਨੂੰ।
ਚੱਲ ਨਿਕਲ, ਚੱਲ ਚੱਲ ਬਾਹਰ, ਚੱਲ ਬਾਹਰ ਨਿਕਲ।
ਚਲੋ ਚਲੋ।
ਤਾਂ ਦਫਾ ਹੋ ਇੱਥੋਂ, ਬਦਦੁਆਵਾਂ ਦੇ
ਚੱਲ ਦਵਾ ਤੂੰ ਬੜੀ ਨਾ ਬੇਵਕੂਫ ਜਿਹਾ ਨਾ ਹੋਵੇ। ਦੁੱਧ ਲੈਣ ਚੱਲਾ ਨਿਕਲ ਤੂੰ।
ਪਾਗਲ ਕਿਸੇ ਥਾਂ ਦਾ ਮੈਂਟਲ।
ਇੰਨਾ ਪਰੇਸ਼ਾਨ ਕੀਤਾ ਇਹਨੇ ਸਾਨੂੰ। ਕਹਿੰਦੇ ਤਾਂ ਹੀ। ਸਤਿ ਸ਼੍ਰੀ ਅਕਾਲ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਰਜਨੀ ਵਰਮਾ, ਮੇਕਅਪ ਆਰਟਿਸਟ।
ਤੇ ਮੈਂ ਦੋਸਤੋ ਤੁਹਾਡਾ ਆਪਦਾ ਦਮਨ ਵਰਮਾ, Daman Punjabi YouTube channel ਤੋਂ।
ਜਿਵੇਂ
ਤੇ ਮੈਂ ਅੰਜਲੀ ਵਰਮਾ, Daman Punjabi YouTube channel ਤੋਂ।
ਤੇ ਇਹ ਸਾਡੇ ਮਿਥੁਨ ਜੀ, ਇਹ ਵੀ Daman Punjabi ਚੈਨਲ ਤੋਂ ਹੀ ਆ।
ਇਹ ਸਾਡੇ ਕੈਮਰਾਮੈਨ ਸਾਹਿਬ ਆ।
ਇਹ ਸਾਡੇ ਡੀਓਪੀ ਸਾਹਿਬ ਆ। ਤੇ ਜਿਵੇਂ ਕਿ ਦੱਸਿਆ ਗਿਆ ਆ ਕਿ ਕਹਿੰਦੇ ਆ ਲਾਈ ਲੱਗ ਬੰਦਾ ਨਾ ਹੋਵੇ ਤੇ ਚੰਦਰਾ ਗਵਾਂਢ ਨਾ ਹੋਵੇ।
ਜਿੱਦਾਂ ਕਿ ਮੈਂ ਦੁੱਧ ਲੈਣ ਨਿਕਲਿਆ ਸੀ ਜਦੋਂ, ਦੁੱਧ ਲੈਂਦੇ ਲੈਂਦੇ ਕੰਮ ਸਾਰਾ ਬਰਬਾਦ ਕਰਤਾ।
ਇਹਨੇ ਸਾਨੂੰ
ਘਰ ਵੀ ਨਹੀਂ ਗਿਆ ਸੂਟ ਪੈਣਾ ਤੇ ਬਾਕੀ ਜਿਹੜਾ ਆਸੇ ਪਾਸੇ ਆ ਉਹ ਵੀ ਸੂਟ ਪੈਣਾ।
ਕਿਉਂਕਿ ਲੋਕੀ ਤੇ ਹਮੇਸ਼ਾ ਹੀ ਤੁਹਾਨੂੰ ਪਤਾ ਹੀ ਹੈ ਕਿ ਮਾੜਾ ਹੀ ਕਹਿੰਦੇ ਹੁੰਦੇ ਆ ਵੀ ਜਿੱਥੇ ਤੁਸੀਂ ਘਰ ਲੈ ਲਿਆ, ਇਹ ਵੀ ਤੁਹਾਡਾ ਮਾੜਾ ਆ, ਤੁਸੀਂ ਆਹ ਚੀਜ਼ ਕਰਾ ਲਈ ਆ, ਇਹ ਵੀ ਮਾੜੀ ਆ। ਕਿਸੇ ਦੀ ਗੱਲਾਂ ਦੇ ਵਿੱਚ ਕਦੀ ਵੀ ਨਹੀਂ ਆਉਣਾ ਦੋਸਤੋ।
ਤੇ ਫਿਲਹਾਲ ਲਈ ਗਾਇਸ, ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਣਾ।
Thank you, thank you so much.
ਠੀਕ ਹੈ ਜੀ, okay, bye bye and good night.
Thank you.